ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕਨੇਡਾ ਦੇ ਸਰੀ ਸ਼ਹਿਰ ਤੋਂ ਵਾਇਰਲ ਹੋ ਰਹੀ ਹੈ, ਜਿੱਥੇ ਕਿ ਪੰਜਾਬ ਤੋਂ ਕਨੇਡਾ ਗਏ ਮੁੰਡੇ MacDonald 'ਚ ਕੰਮ ਕਰਦੀ ਕੁੜੀ ਨੂੰ ਜਦੋਂ ਬਰਗਰ ਦਾ ਆਰਡਰ ਦੇਣ ਲੱਗਦੇ ਹਨ ਤਾਂ ਉਹਨਾਂ ਨੂੰ ਆਰਡਰ ਦੇਣ 'ਚ ਕਾਫੀ ਮੁਸ਼ਕਲ ਆਉਂਦੀ ਹੈ ਤੇ ਕਦੇ ਪੰਜਾਬੀ ਤੇ ਕਦੇ ਇੰਗਲਿਸ਼ ਮਿਕਸ ਕਰਦੇ ਹੋਏ ਹੱਸੀ ਜਾਂਦੇ ਹਨ ਤੇ ਆਰਡਰ ਦੇਣਾ ਨਹੀਂ ਆਉਂਦਾ। ਜਿਸ ਤੋਂ ਬਾਅਦ ਤੰਗ ਆ ਕੁੜੀ ਕਹਿੰਦੀ ਹੈ ਕਿ ਮੈਨੂੰ ਤਾਂ ਤੁਹਾਡੀ ਪੰਜਾਬੀ ਵੀ ਸਮਝ ਨਹੀਂ ਆ ਰਹੀ, ਇੰਗਲਿਸ਼ ਕੀ ਸਮਝ ਆਉਣੀ। ਬਾਕੀ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਆ, ਅੰਦਰ ਖੁੱਲਾ ਬਹਿਣ ਵਾਲਾ?
ਨਹੀਂ ਜੀ ਨਹੀਂ, ਬਹਿਣ ਵਾਲਾ ਨਹੀਂ ਖੁੱਲਾ।
ਓਕੇ, ਤੇ ਕਰਨਾ ਕੀ ਆਰਡਰ ਦੱਸੋ ਭਾਈ।
ਤੂੰ ਦੱਸ ਆਪਣਾ ਕੀ ਕਰਨਾ?
ਅਹ, ਤੂੰ ਪਹਿਲਾਂ ਕਰ ਆਪਣਾ।
ਉਹ ਤਾਂ ਠੀਕ ਨਾ, ਤੁਹਾਡਾ ਭੇਜ ਗਿਆ, ਪਾਣੀ ਪੈ ਗਿਆ।
ਕੋਈ ਨਹੀਂ।
ਅਰੇ ਟੂਟੀ ਦਾ ਪਾਣੀ ਸਾਰਾ ਇੱਥੇ ਪੈ ਗਿਆ।
ਕੁਛ ਪੁੱਛ ਕੀ ਕਰਨਾ ਤੂੰ ਦੱਸ। ਤੂੰ ਕੀ ਖਾਣਾ ਵੈਜ? ਆ ਵੈਜ ਤੇ ਬਰਗਰ ਕਿਹੜਾ ਕਿਹੜਾ ਜੀ ਆਪਣੇ ਕੋਲ? ਇੱਕੋ ਹੀ ਹੋਣਾ ਵੈਜ। ਕਿਹੜਾ ਨਹੀਂ ਨਾ ਹੀ।
ਉਹ ਤੈਨੂੰ ਪਤਾ ਹੋਊਗਾ, ਮੈਂ ਨਾਨ ਵੈਜ।
ਨੋ ਮੀਟ।
ਦੱਸ ਉਹਨਾਂ ਨੂੰ।
ਬਿਗ ਮੈਕ ਨੋ ਮੀਟ ਕਰ ਦੇ ਇੱਕ ਜੀ।
ਸਰ, ਮੈਨੂੰ ਤਾਂ ਤੁਹਾਡੀ ਪੰਜਾਬੀ ਵੀ ਨਹੀਂ ਸਹੀ।
ਆ Big Mac, Big Mac no meat, no meat.
Mac no meat.
ਹਾਂਜੀ।
ਬਿਹਾਰ ਤੋਂ।